ਪੰਜਾਬ ਅੰਦਰ ਪ੍ਰਵਾਸੀਆਂ ਉੱਤੇ ਇੱਕ ਵੱਖਰੀ ਤਰ੍ਹਾਂ ਦੀ ਜਿਹੜੀ ਹੈ ਬਹਿਸ ਸ਼ੁਰੂ ਹੋਈ ਹੈ ਤੇ ਇਸ ਬਹਿਸ ਦੌਰਾਨ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਪ੍ਰਧਾਨ ਜੋਗਿੰਦਰ ਸਿੰਘ ਉਗਰਾਹਾਂ ਦਾ ਇੱਕ ਵੱਖਰੀ ਤਰ੍ਹਾਂ ਦਾ ਬਿਆਨ ਆਉਂਦਾ ਹੈ ਤੇ ਕਿਸਾਨ ਮਜ਼ਦੂਰਾਂ ਦੇ ਵੱਖਰੇ ਬਿਆਨ ਨੇ, ਵਪਾਰੀਆਂ ਦੇ ਵੱਖਰੇ ਹੈ, ਰਾਜਨੀਤਿਕ ਲੋਕ ਇਸ ਮਾਮਲੇ ਉੱਤੇ ਵੱਖਰੀ ਰਾਏ ਰੱਖ ਰਹੇ ਹੈ, ਪੰਜਾਬ ਸਰਕਾਰ ਦੀ ਰਾਏ ਵੱਖਰੀ ਹੈ। ਖੈਰ, ਇਸ ਸਾਰੇ ਮਾਹੌਲ ਦੇ ਵਿੱਚ ਰਾਏ ਜਾਣਦੇ ਹਾਂ ਉੱਘੇ ਜਿਹੜੇ ਚਿੰਤਕ ਨੇ, ਕਹਿ ਸਕਦੇ ਹਾਂ ਕਿ ਅਧਿਆਪਨ ਖੇਤਰ ਦੇ ਤੇ ਪੰਜਾਬੀ ਯੂਨੀਵਰਸਿਟੀ ਪਟਿਆਲਾ ਤੋਂ ਉੱਘੇ ਚਿੰਤਕ ਪ੍ਰੋਫੈਸਰ ਡਾਕਟਰ ਸਤਨਾਮ ਸਿੰਘ ਸੰਧੂ ਜੀ। ਸੋ ਸੰਧੂ ਸਾਹਿਬ, ਸਭ ਤੋਂ ਪਹਿਲਾਂ ਤੁਹਾਡਾ ਸਵਾਗਤ ਚੈਨਲ।
ਹਾਂ, ਧੰਨਵਾਦ ਭਿੰਡਰ ਸਾਹਿਬ।
ਸੋ ਸੰਧੂ ਸਾਹਿਬ, ਆਪਾਂ ਜ਼ਿਕਰ ਕਰ ਹੀ ਰਹੇ ਹਾਂ ਕਿ ਪ੍ਰਵਾਸੀਆਂ ਦੇ ਮਾਮਲੇ ਵਿੱਚ ਇੱਕ ਬਹਿਸ ਮੋਟੇ ਤੌਰ ਉੱਤੇ ਪੰਜਾਬ ਦੇ ਵਿੱਚ ਚੱਲ ਰਹੀ ਹੈ। ਜੋਗਿੰਦਰ ਸਿੰਘ ਉਗਰਾਹਾਂ ਜਿਹੜੇ ਪ੍ਰੈਜ਼ੀਡੈਂਟ ਨੇ ਕਿਸਾਨਾਂ ਦੇ, ਉਹਨਾਂ ਵੱਲੋਂ ਇੱਕ ਬਿਆਨ ਵੱਖਰੀ ਤਰ੍ਹਾਂ ਦਾ ਹੈ, ਪੰਜਾਬ ਸਰਕਾਰ ਦੀ ਰਾਏ ਵੱਖਰੀ ਹੈ, ਮਜ਼ਦੂਰਾਂ, ਵਪਾਰੀਆਂ ਤੇ ਵੱਖ-ਵੱਖ ਜਿਹੜੇ ਫਿਰਕੇ ਹੈ, ਸਮਾਜਿਕ ਸੰਗਠਨ ਇਸ ਮਾਮਲੇ ਦੇ ਵਿੱਚ ਰਾਏ ਆਪੋ ਆਪਣੀ ਦੇ ਰਹੇ ਹੈ। ਕਿਸ ਤਰ੍ਹਾਂ ਤੁਸੀਂ ਦੇਖਦੇ ਹੋ ਸਾਰੇ ਮਾਹੌਲ?
ਦੇਖੋ ਭਿੰਡਰ ਸਾਹਿਬ, ਮਸਲਾ ਇਹ ਹੈ ਕਿ ਜਦੋਂ ਵੀ ਸਮਾਜ ਦੇ ਵਿੱਚ ਕੋਈ ਇਸ ਕਿਸਮ ਦੀ ਘਟਨਾ ਵਾਪਰਦੀ ਹੈ ਤਾਂ ਉਹਦੇ ਬਾਰੇ ਇੱਕ ਮਤ ਜਾਂ ਇੱਕ ਰਾਏ ਕਦੇ ਵੀ ਨਹੀਂ ਬਣਦੀ।
ਹੂੰ
ਅਸੀਂ ਪਿਛਲੇ ਦਿਨਾਂ ਦੇ ਵਿੱਚ ਦੇਖਿਆ ਕਿ ਪੰਚਾਇਤਾਂ ਨੇ ਕੁਝ ਮਤੇ ਪਾਏ, ਜਿਹਦੇ ਵਿੱਚ ਉਹਨਾਂ ਨੇ ਇਹ ਕਿਹਾ ਸੀ ਕਿ ਪਿੰਡ ਦੇ ਲੋਕਾਂ ਦਾ, ਪਿੰਡ ਦੇ ਨੌਜਵਾਨਾਂ ਦਾ ਆਪਸ ਵਿੱਚ ਵਿਆਹ ਨਹੀਂ ਹੋ ਸਕਦਾ। ਉਹਦੇ ਵਿੱਚ ਵੀ ਸਾਡੇ ਸਮਾਜ 'ਚ, ਸਾਡੇ ਪਿੰਡਾਂ 'ਚ ਇੱਕ ਦੂਜੇ ਨਾਲੋਂ ਵੱਖਰੀ ਰਾਏ ਰਹੀ। ਤੇ ਹੁਣ ਬਹੁਤ ਸਾਰੇ ਲੋਕ ਆਪੋ ਆਪਣੀ ਕਿਸਮ ਦੀ ਰਾਏ ਜਿਹੜੀ ਦੇ ਰਹੇ ਆ। ਕੁਝ ਵਿਅਕਤੀ ਉਹ ਆ ਜਿਹੜੇ ਵਕਤੀ ਤੌਰ ਤੇ ਜਾਂ ਆਪਣੇ ਨਿੱਜੀ ਅਨੁਭਵ ਦੇ ਵਿੱਚੋਂ ਇਹ ਰਾਏ ਆਪਣੀ ਦੇ ਰਹੇ ਆ।
ਹੂੰ
ਜਦੋਂ ਅਸੀਂ ਇਸ ਚੀਜ਼ ਨੂੰ ਵੱਡੇ ਪੱਧਰ ਤੇ ਦੇਖਦੇ ਹਾਂ, ਉਸ ਨੂੰ ਅਸੀਂ ਰਾਜ ਦੇ ਪੱਧਰ ਤੇ, ਉਸ ਨੂੰ ਰਾਸ਼ਟਰੀ ਪੱਧਰ ਤੇ ਜਾਂ ਅੰਤਰਰਾਸ਼ਟਰੀ ਪੱਧਰ ਤੇ ਦੇਖਦੇ ਹਾਂ, ਤਾਂ ਸਾਡੀ ਜਿਹੜੀ ਦੇਖਣ ਦੀ ਦ੍ਰਿਸ਼ਟੀ ਹੈ ਨਾ, ਉਹਦੇ ਵਿੱਚ ਜ਼ਰੂਰ ਤਬਦੀਲੀ ਆਉਂਦੀ ਹੈ।
ਹੂੰ
ਇਹਦੇ ਵਿੱਚ ਕੋਈ ਸ਼ੱਕ ਨਹੀਂ, ਬਹੁਤ ਘਿਨਾਉਣਾ ਅਪਰਾਧ ਹੋਇਆ। ਇਹੋ ਜਿਹੇ ਅਪਰਾਧ ਦੀ ਸਜ਼ਾ ਸਭ ਤੋਂ ਵੱਡੀ ਹੋਣੀ ਚਾਹੀਦੀ ਹੈ। ਪਰ ਨਾਲ ਹੀ ਨਾਲ ਇੱਕ ਇਹ ਵੀ ਜ਼ਰੂਰੀ ਹੈ ਕਿ ਜਿਹੜੇ ਲੋਕ ਅਪਰਾਧੀ ਨਹੀਂ, ਜਿਨ੍ਹਾਂ ਲੋਕਾਂ ਨੇ ਕਾਨੂੰਨਨ ਤੌਰ ਤੇ ਆਪਣਾ ਸਾਰਾ ਕੁਝ ਠੀਕ ਰੱਖਿਆ ਹੋਇਆ ਹੈ, ਉਹਨਾਂ ਲੋਕਾਂ ਨੂੰ ਇਹੋ ਜਿਹੇ ਗੈਰ ਕਾਨੂੰਨੀ ਅਨਸਰਾਂ ਦੇ ਆਧਾਰ ਤੇ ਸ਼ਾਇਦ ਸਜ਼ਾ ਨਹੀਂ ਮਿਲਣੀ ਚਾਹੀਦੀ। ਤੇ ਜਿਹੜੇ ਲੋਕਾਂ ਦੀ ਆਪਾਂ ਗੱਲ ਕਰਦੇ ਹਾਂ, ਉਗਰਾਹਾਂ ਸਾਹਿਬ ਤੋਂ ਪਾਸੇ ਹੋ ਕੇ ਜਿਹੜੀਆਂ ਉਹਨਾਂ ਦੀਆਂ ਕੁਝ ਮੰਗਾਂ, ਉਹਨਾਂ ਦੇ ਨਾਲ ਮੈਂ ਸਹਿਮਤ ਹਾਂ। ਕੁਝ ਮੰਗਾਂ ਦੇ ਵਿੱਚੋਂ ਕੀ ਹੈ ਕਿ ਹਰ ਇੱਕ ਵਿਅਕਤੀ ਜਿਹੜਾ ਵੀ ਕਿਸੇ ਵੀ ਰਾਜ ਦੇ ਵਿੱਚ ਆਉਂਦਾ, ਭਾਵੇਂ ਪੰਜਾਬ 'ਚ ਆਵੇ ਭਾਵੇਂ ਪੰਜਾਬ ਤੋਂ ਬਾਹਰ, ਉਸ ਵਿਅਕਤੀ ਦੀ ਸਹੀ ਪਹਿਚਾਣ ਹੋਣੀ ਬਿਲਕੁਲ ਲਾਜ਼ਮੀ ਹੈ। ਉਸ ਵਿਅਕਤੀ ਦੀ ਪੁਲਿਸ ਵੈਰੀਫਿਕੇਸ਼ਨ ਹੋ ਜੇ, ਇਹ ਵੀ ਚੰਗੀ ਗੱਲ ਹੈ। ਜਿਹੜਾ ਵਿਅਕਤੀ ਕਿਸੇ ਦੂਸਰੇ ਵਿਅਕਤੀ ਨੂੰ ਲੈ ਕੇ ਆਉਂਦਾ, ਉਹ ਉਹਦੀ ਜ਼ਿੰਮੇਵਾਰੀ ਲਵੇ, ਇਹ ਗੱਲ ਵੀ ਠੀਕ ਹੈ। ਪਰ ਇਹਦੇ ਲਈ ਹਰ ਇੱਕ ਨੂੰ ਨਿਸ਼ਾਨਾ ਬਣਾਇਆ ਜਾਵੇ, ਇਹ ਥੋੜ੍ਹੀ ਜਿਹੀ ਵਿਚਾਰਨ ਵਾਲੀ ਗੱਲ ਹੈ। ਹਾਲਾਂਕਿ ਇਸ ਗੱਲ ਨੂੰ ਜੇ ਥੋੜ੍ਹੇ ਜਿਹੇ ਵੱਡੇ ਸੰਦਰਭ ਦੇ ਵਿੱਚ ਆਪਾਂ ਦੇਖੀਏ ਤਾਂ ਇੱਕ ਸਮਾਂ ਉਹ ਸੀ ਕਿ ਜਦੋਂ ਦਿੱਲੀ ਦੇ ਵਿੱਚ ਕਤਲੇਆਮ ਹੋਇਆ ਤਾਂ ਦੋ ਵਿਅਕਤੀਆਂ ਦੀ ਸਜ਼ਾ ਦੇ ਨਾਲ ਬਹੁਤ ਸਾਰੇ ਪੈਂਤੀ ਸੌ ਦੇ ਕਰੀਬ ਲੋਕਾਂ ਨੂੰ ਉੱਥੇ ਮਾਰਿਆ ਗਿਆ, ਜਿਨ੍ਹਾਂ ਲੋਕਾਂ ਨੂੰ ਸ਼ਾਇਦ ਉਸ ਸਮੇਂ ਤੱਕ ਉਸ ਘਟਨਾ ਬਾਰੇ ਕੋਈ ਪਤਾ ਵੀ ਨਹੀਂ ਸੀ। ਪਰ ਉਸ ਸਮੇਂ ਵੀ ਪੰਜਾਬ ਦੇ ਵਿੱਚ ਕਮਿਊਨਲ ਲੈਵਲ ਤੇ, ਜਾਤੀ ਲੈਵਲ ਤੇ ਕੋਈ ਰਿਐਕਸ਼ਨ ਨਹੀਂ ਹੋਇਆ।
ਹੂੰ
ਹੁਣ ਵੀ ਪੰਜਾਬ ਦੇ ਲੋਕ ਹੈ ਜਿਹੜੇ ਉਹ ਸਬਰ ਸੰਤੋਖ ਵਾਲੇ ਹੈ। ਇਹ ਜਿਹੜੀ ਚੀਜ਼ ਹੈ ਇਹ ਵੱਡੇ ਪੱਧਰ ਤੇ ਕਦਾਚਿਤ ਨਹੀਂ ਫੈਲੂਗੀ, ਪਰ ਕੁਝ ਵਿਅਕਤੀ ਐਸ ਕਿਸਮ ਦੇ ਸ਼ਰਾਰਤੀ ਕਿਸਮ ਦੇ ਜ਼ਰੂਰ ਹੋਣਗੇ ਜੋ ਆਪੋ ਆਪਣੀ ਕਿਸਮ ਦੀ ਭੜਕਾਹਟ ਫੈਲਾਉਣ ਦੀ ਗੱਲ ਕਰਨਗੇ। ਜਿੱਥੋਂ ਤੱਕ ਉਗਰਾਹਾਂ ਸਾਹਿਬ ਦੇ ਬਿਆਨ ਦੀ ਗੱਲ ਹੈ, ਉਹ ਭਾਰਤੀ ਕਿਸਾਨ ਯੂਨੀਅਨ ਦੇ ਸੁਲਝੇ ਹੋਏ ਖੱਬੇ ਪੱਖੀ ਚਿੰਤਕ ਦੇ ਜਾਂ ਨੇਤਾ ਦੇ ਤੌਰ ਤੇ ਜਾਣੇ ਜਾਂਦੇ ਆ।
ਹੂੰ
ਜਦੋਂ ਅਸੀਂ ਰਾਸ਼ਟਰੀ ਪੱਧਰ ਤੇ ਦੇਖਦੇ ਹਾਂ ਤਾਂ ਸਾਨੂੰ ਇਸ ਗੱਲ ਦਾ ਪਤਾ ਹੈ ਕਿ ਸਾਨੂੰ ਕੁਝ ਵੀ ਐਸਾ ਨਹੀਂ ਕਰਨਾ ਚਾਹੀਦਾ ਜਿਹਦੇ ਨਾਲ ਸਾਡੇ ਆਪਣੇ ਸੂਬੇ ਦੇ ਵਿੱਚ, ਸਾਡੇ ਸੂਬੇ ਤੋਂ ਬਾਹਰ ਕੋਈ ਇਸ ਕਿਸਮ ਦੇ ਭਾਵਨਾਤਮਕ ਤੌਰ ਤੇ ਸਾਡੇ ਰਾਜ ਦੇ ਵਿਰੋਧੀਆਂ ਨੂੰ ਕੁਝ ਬੋਲਣ ਦਾ ਮੌਕਾ ਮਿਲੇ।
ਹੂੰ
ਤਾਂ ਸਭ ਤੋਂ ਵੱਡੀ ਗੱਲ ਇਹ ਹੈ ਕਿ ਜੇ ਉਗਰਾਹਾਂ ਸਾਹਿਬ ਨੇ ਜੇ ਕਿਹਾ ਕਿ ਸਾਨੂੰ ਇਸ ਗੱਲ ਤੇ ਵਿਚਾਰ ਕਰਨੀ ਚਾਹੀਦੀ ਹੈ, ਤਾਂ ਕਿਤੇ ਨਾ ਕਿਤੇ ਉਹਦੇ ਪਿੱਛੇ ਤਰਕ ਇਹ ਵੀ ਹੈ ਕਿ ਇੱਕ ਘਟਨਾ ਹੋਈ, ਬਹੁਤ ਮਾੜੀ ਘਟਨਾ ਹੋਈ, ਉਸ ਘਟਨਾ ਦਾ ਵਰਤਾਂਤ ਇੰਨਾ ਭਾਰੂ ਹੋ ਗਿਆ ਕਿ ਸਰਕਾਰਾਂ ਨੇ ਕਿਸਾਨਾਂ ਨੂੰ ਕੀ ਦੇਣਾ ਮੁਆਵਜ਼ਾ ਜਦੋਂ ਹੜ੍ਹਾਂ ਦੇ ਵਿੱਚ ਉਹ ਮਰੇ ਹੋਏ ਹੈ, ਪੰਜਾਬ ਸਰਕਾਰ ਕੀ ਦੇ ਰਹੀ ਹੈ, ਕੇਂਦਰ ਸਰਕਾਰ ਕੀ ਦੇ ਰਹੀ ਹੈ, ਇਸ ਸਾਰੇ ਕੁਝ ਨੂੰ ਛੱਡ ਕੇ ਕਿਸਾਨਾਂ ਦੀ ਸਾਰ ਹੈ ਜਿਹੜੀ ਉਹਨੂੰ ਪਿਛਲੇ ਪਾਸੇ ਰੱਖ ਕੇ ਸਾਰਾ ਸਾਡਾ ਮੀਡੀਆ ਅੱਜ ਪ੍ਰਵਾਸੀ ਕਦੋਂ ਜਾਣਗੇ, ਕਿੱਥੇ ਪ੍ਰਵਾਸੀਆਂ ਦਾ ਕੀ ਰੌਲਾ ਹੋਇਆ, ਇਸ ਸਾਰੇ ਤੇ ਕੇਂਦਰਿਤ ਹੋ ਗਿਆ। ਕੋਈ ਸ਼ੱਕ ਨਹੀਂ ਇਹਦੇ ਨਾਲ ਹੜ੍ਹਾਂ ਦੇ ਮਾਰ ਹੇਠ ਆਏ ਹੋਏ ਕਿਸਾਨਾਂ ਦਾ ਜਿਹੜਾ ਪ੍ਰਚਾਰ ਸੀ, ਉਹਨਾਂ ਦੀ ਸਹਾਇਤਾ ਦਾ ਪ੍ਰਚਾਰ ਸੀ, ਉਹ ਜ਼ਰੂਰ ਕਿਤੇ ਨਾ ਕਿਤੇ ਪ੍ਰਭਾਵਿਤ ਹੋਇਆ ਹੋਊਗਾ। ਪਰ ਨਾਲ ਹੀ ਨਾਲ ਇਹ ਵੀ ਇੱਕ ਸਿਆਣਪ ਭਰਿਆ ਬਿਆਨ ਹੀ ਕਿਹਾ ਜਾ ਸਕਦਾ ਹੈ ਕਿ ਜਦੋਂ ਦਿੱਲੀ ਦੇ ਮੋਰਚੇ ਦੇ ਵਿੱਚ ਬਾਹਰੀ ਕਿਸਾਨਾਂ ਨੇ, ਜੋ ਯੂਪੀ ਦੇ ਕਿਸਾਨ ਵੀ ਸੀ, ਜਿਨ੍ਹਾਂ ਦੇ ਵਿੱਚ ਟਿਕੈਤ ਨੂੰ ਅਸੀਂ ਸਾਰੇ ਜਾਣਦੇ ਹਾਂ, ਹਰਿਆਣੇ ਦੇ ਕਿਸਾਨ ਵੀ ਸੀ ਤੇ ਪੰਜਾਬ ਦੇ ਕਿਸਾਨ ਵੀ ਸੀ, ਜੇ ਕਿਸਾਨੀ ਨੂੰ ਇਸ ਤਰੀਕੇ ਨਾਲ ਪਾੜਿਆ ਜਾਊਗਾ, ਕਿਸਾਨੀ ਨੂੰ ਇਸ ਤਰੀਕੇ ਨਾਲ ਬਦਨਾਮ ਕੀਤਾ ਜਾਊਗਾ, ਜਾਂ ਇਸ ਸਾਰੇ ਦੇ ਪਿੱਛੇ ਕਿਤੇ ਇਹ ਸਾਜ਼ਿਸ਼ ਤਾਂ ਨਹੀਂ ਕਿ ਇੱਕ ਪਾਸੇ ਕਿਸਾਨੀ ਹੈ ਜਿਹੜੀ ਉਹ ਹੜ੍ਹਾਂ ਦੇ ਪਾਣੀ ਨਾਲ ਮਰ ਗਈ ਤੇ ਦੂਸਰੇ ਪਾਸੇ ਜਿਹੜੀ ਫਸਲ ਬਚੀ ਹੈ ਉਹ ਮਜ਼ਦੂਰ ਨਾ ਹੋਣ ਕਰਕੇ ਖੇਤਾਂ ਵਿੱਚ ਖੜੀ ਰਹਿ ਜੇ, ਤਾਂ ਇਹੋ ਜਿਹੀਆਂ ਸਮੱਸਿਆਵਾਂ ਦੇ ਨਾਲ ਕਿਤੇ ਨਾ ਕਿਤੇ ਅਸਿੱਧੇ ਢੰਗ ਨਾਲ ਪੰਜਾਬ ਦੀ ਕਿਸਾਨੀ ਦਾ ਵੀ ਨੁਕਸਾਨ ਹੋਊਗਾ।
ਹੂੰ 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 ਜੀ
ਮੈਂ ਫਿਰ ਉਹੀ ਗੱਲ ਕਹਿਣੀ ਦੁਹਰਾਉਣਾ ਚਾਹੁੰਦਾ ਹੈ ਕਿ ਜੋ ਵੀ ਅਪਰਾਧੀ ਤੱਤ ਹੈ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਜ਼ਰੂਰ ਦੇਣੀ ਚਾਹੀਦੀ ਹੈ। ਤੇ ਇਹਦੇ ਵਿੱਚ ਵੀ ਕੋਈ ਦੋ ਰਾਵਾਂ ਨਹੀਂ ਹੈ ਕਿ ਬਹੁਤ ਸਾਰੇ ਅਪਰਾਧੀ ਲੋਕ ਹੈ ਜਿਹੜੇ ਉਹ ਪੰਜਾਬ ਦੇ ਵਿੱਚ ਆਏ ਹੈ, ਜਿਨ੍ਹਾਂ ਨੇ ਪਿਛਲੇ ਆਪਣੇ ਰਾਜ ਦੇ ਵਿੱਚ ਵੀ ਅਪਰਾਧ ਕੀਤੇ ਹੈ। ਇੱਕ ਘਟਨਾ ਦਾ ਵੀ ਮੈਂ ਜ਼ਿਕਰ ਕਰਨਾ ਚਾਹੁੰਦਾ ਹੈ।
ਜੀ
ਬਰਨਾਲੇ ਦੇ ਕੋਲ ਕੁਝ ਲੋਕ ਜੀਰੀ ਲਾਉਣ ਵੇਲੇ ਆਏ ਤੇ ਜਦੋਂ ਉਹ ਵਾਪਸ ਗਏ, ਉਹਨਾਂ ਦਾ ਇੱਕ ਸਾਥੀ ਵਿੱਚੋਂ ਮਿਸਿੰਗ ਸੀ ਤੇ ਉਹਨਾਂ ਦੇ ਸੂਬੇ ਦੇ ਵਿੱਚ ਪੁੱਛਿਆ ਗਿਆ ਕਿ ਤੁਹਾਡਾ ਜਿਹੜਾ ਨਾਲ ਦਾ ਸਾਥੀ ਸਾਡਾ ਬੱਚਾ ਗਿਆ ਸੀ ਉਹ ਕਿੱਥੇ ਹੈ, ਤਾਂ ਉਹਨਾਂ ਨੇ ਟਾਲ ਮਟੋਲ ਕੀਤੀ। ਉੱਥੋਂ ਦੀ ਪੁਲਿਸ ਨੂੰ ਕੇਸ ਦਿੱਤਾ ਗਿਆ, ਪੁਲਿਸ ਨੇ ਇਨਵੈਸਟੀਗੇਸ਼ਨ ਕੀਤੀ, ਪੰਜਾਬ 'ਚ ਪਹੁੰਚੇ, ਪਤਾ ਲੱਗਿਆ ਕਿ ਜਿਹੜੀ ਤਪੇ ਵਾਲੀ ਡਰੇਨ ਹੈ ਉਹ ਵਿਅਕਤੀ ਛੋਟੀ ਗੱਲ ਤੇ ਹੋਏ ਝਗੜੇ ਤੇ ਆਪਣੇ ਸਾਥੀ ਨੂੰ ਮਾਰ ਕੇ ਡਰੇਨ ਵਿੱਚ ਦੱਬ ਕੇ ਚਲੇ ਗਏ।
ਹੂੰ
ਇਸੇ ਤਰੀਕੇ ਨਾਲ ਛੋਟੀ ਬੱਚੀ ਦਾ ਬਲਾਤਕਾਰ ਹੋਣਾ ਜਾਂ ਉੱਥੋਂ ਬਹੁਤ ਸਾਰੇ ਐਂਟੀ ਸੋਸ਼ਲ ਐਲੀਮੈਂਟ ਦਾ ਆਉਣਾ ਕਿਤੇ ਨਾ ਕਿਤੇ ਇਸ ਗੱਲ ਬਾਰੇ ਚਿੰਤਾ ਜ਼ਰੂਰ ਵਧਾਉਂਦਾ ਹੈ। ਅਸੀਂ ਸਾਰੇ ਜਾਣਦੇ ਹਾਂ ਕਿ ਪੰਜਾਬ ਦੇ ਵਿੱਚ ਕ੍ਰਾਈਮ ਦਾ ਗ੍ਰਾਫ ਹੈ ਜਿਹੜਾ ਉਹ ਵਧਿਆ ਹੈ। ਇਸ ਲਈ ਇਸ ਗੱਲ ਬਾਰੇ ਵੀ ਸਾਨੂੰ ਚਿੰਤਾ ਕਰਨੀ ਚਾਹੀਦੀ ਹੈ ਕਿ ਸਾਨੂੰ ਜਿਹੜਾ ਵੀ ਵਿਅਕਤੀ ਇੱਥੇ ਆਵੇ, ਉਹਦੀ ਪ੍ਰੋਪਰ ਵੈਰੀਫਿਕੇਸ਼ਨ ਹੋਵੇ ਔਰ ਕਿਸੇ ਵੀ ਕ੍ਰਿਮੀਨਲ ਨੂੰ ਕਾਨੂੰਨ ਹੱਥ ਵਿੱਚ ਲੈਣ ਦਾ ਮੌਕਾ ਨਾ ਦਿੱਤਾ ਜਾਵੇ, ਤੇ ਜਿਹੜੀਆਂ ਗੈਰ ਕਾਨੂੰਨੀ ਤਰੀਕੇ ਨਾਲ ਕਲੋਨੀਆਂ ਵਸੀਆਂ ਹੋਈਆਂ ਅਤੇ ਸੜਕਾਂ ਤੇ ਰੇਹੜੀਆਂ ਲੱਗੀਆਂ ਹੋਈਆਂ ਜਾਂ ਕਈ ਥਾਵਾਂ ਤੇ ਨਜਾਇਜ਼ ਕਬਜ਼ੇ ਕੀਤੇ ਹੋਏ ਹੈ, ਉਹਨਾਂ ਗੱਲਾਂ ਵੱਲ ਵਿਸ਼ੇਸ਼ ਤੌਰ ਤੇ ਸਾਡੀ ਰਾਜ ਸਰਕਾਰ ਨੂੰ ਧਿਆਨ ਦੇਣਾ ਚਾਹੀਦਾ ਹੈ ਤਾਂ ਕਿ ਬਾਕੀ ਇੱਥੋਂ ਦੇ ਵਸਿੰਦਿਆਂ ਵਿੱਚ ਤੇ ਬਾਹਰਲੇ ਵਸਿੰਦਿਆਂ ਦੇ ਵਿੱਚ ਕੋਈ ਤਣਾਅ ਵਾਲੀ ਸਥਿਤੀ ਨਾ ਬਣ ਸਕੇ।
ਹੂੰ ਡਾਕਟਰ ਸਾਹਿਬ, ਇੱਕ ਪ੍ਰਵਾਸੀਆਂ ਦੇ ਮਾਮਲੇ 'ਚ ਇੱਕ ਪਹਿਲੂ ਇਹ ਵੀ ਹੈ ਕਿ ਪੰਜਾਬ ਦੇ ਬੱਚੇ ਬਹੁਤ ਵੱਡੀ ਗਿਣਤੀ ਦੇ ਵਿੱਚ ਬਾਹਰਲੇ ਦੇਸ਼ਾਂ ਦੇ ਵਿੱਚ ਗਏ ਹੋਏ ਨੇ।
ਜੀ ਹੂੰ
ਕੀ ਆਪਾਂ ਉਹਨਾਂ ਨੂੰ ਵੀ ਪ੍ਰਵਾਸੀ ਮੰਨਦੇ ਹਾਂ ਉੱਥੋਂ ਲਈ?
ਦੇਖੋ, ਦੋ ਗੱਲਾਂ ਅਲੱਗ-ਅਲੱਗ ਹੈ।
ਹੂੰ
ਜਦੋਂ ਅਸੀਂ ਆਪਣੇ ਦੇਸ਼ ਦੇ ਵਿੱਚ ਕਿਤੇ ਜਾਂਦੇ ਹਾਂ ਤਾਂ ਉਹ ਪ੍ਰਵਾਸ ਨਹੀਂ ਹੈ।
ਹੂੰ
ਸਾਨੂੰ ਪੰਜਾਬ ਦੇ ਵਿੱਚ ਆਉਣ ਵਾਸਤੇ ਕਿਸੇ ਵੀ ਹੋਰ ਬਾਹਰਲੇ ਸੂਬੇ ਦੇ ਬੰਦੇ ਨੂੰ ਕੋਈ ਸ਼ਰਤਾਂ ਪਾਸ ਨਹੀਂ ਕਰਨੀਆਂ ਪੈਂਦੀਆਂ।
ਹੂੰ।
ਇੱਥੇ ਕਿਹੜਾ ਪੰਜਾਬੀ ਦਾ ਆਇਲਸ ਟੈਸਟ ਪਾਸ ਕਰਨਾ ਪੈਂਦਾ ਕਿ ਤੁਸੀਂ ਪੰਜਾਬ 'ਚ ਆਏ ਹੋ, ਪਹਿਲਾਂ ਪੰਜਾਬੀ ਸਿੱਖੋ?
ਹੂੰ
ਨਾ ਹੀ ਇੱਥੇ ਇਹ ਕੰਡੀਸ਼ਨ ਲਗਾਈ ਜਾਂਦੀ ਹੈ ਕਿ ਤੁਸੀਂ ਜੇ ਇੰਨੀ ਇਨਵੈਸਟਮੈਂਟ ਕਰੋਗੇ ਤਾਂ ਪੰਜਾਬ 'ਚ ਆਓਗੇ।
ਹੂੰ
ਨਾ ਹੀ ਇਹ ਕੰਡੀਸ਼ਨ ਲਗਾਈ ਜਾਂਦੀ ਹੈ ਕਿ ਤੁਸੀਂ ਇੱਥੇ ਕਿਹੜੇ ਕੋਰਸ ਵਿੱਚ ਦਾਖਲਾ ਲਓਗੇ ਫਿਰ ਆਓਗੇ।
ਹੂੰ
ਨਾ ਹੀ ਇੱਥੇ ਕਿਸੇ ਵੀ ਪ੍ਰਵਾਸ ਕਰਕੇ ਆਏ ਹੋਏ ਵਿਅਕਤੀ ਤੇ ਇਹ ਬੰਦਿਸ਼ ਲਾਈ ਜਾਂਦੀ ਹੈ ਕਿ ਤੇਰੀ ਆਇਡੈਂਟੀਟੀ ਹੈ ਉਹ ਸਾਨੂੰ ਪਹਿਲਾਂ ਦੱਸ, ਫਿਰ ਅਸੀਂ ਤੈਨੂੰ ਅਲਾਉ ਕਰਾਂਗੇ। ਤੇ ਨਾ ਹੀ ਇੱਥੇ ਇਹ ਕੀਤਾ ਜਾਂਦਾ ਹੈ ਕਿ ਜਿਹੜਾ ਬੰਦਾ ਇੱਥੇ ਆ ਕੇ ਬਿਜ਼ਨਸ ਕਰ ਰਿਹਾ ਹੈ, ਕਿ ਉਹ ਠੀਕ ਤਰੀਕੇ ਨਾਲ ਟੈਕਸ ਦੀ ਪੇਮੈਂਟ ਕਰ ਰਿਹਾ ਹੈ, ਜੇ ਉਹ ਪੰਜਾਬ ਦੇ ਸਕੂਲਾਂ ਨੂੰ, ਪੰਜਾਬ ਦੇ ਇਨਫਰਾਸਟ੍ਰਕਚਰ ਨੂੰ ਵੰਡ ਰਿਹਾ ਹੈ, ਕਿ ਉਸ ਨੂੰ ਮੇਨਟੇਨ ਕਰਨ ਦੇ ਵਿੱਚ ਵੀ ਉਹ ਆਪਣੀ ਸਹਾਇਤਾ ਪਾ ਰਿਹਾ ਹੈ।
ਹੂੰ। ਹੂੰ।
ਇਸ ਕਰਕੇ ਜਿਹੜੇ ਵਿਅਕਤੀ ਬਾਹਰ ਜਾ ਰਹੇ ਹੈ, ਉਹ ਭਾਰਤ ਦੇ ਕਿਸੇ ਵੀ ਸੂਬੇ ਚੋਂ ਜਾਣ, ਯੂਪੀ ਚੋਂ ਵੀ ਕੈਨੇਡਾ, ਅਮਰੀਕਾ ਜਾਂਦੇ ਹੈ, ਪੰਜਾਬ ਚੋਂ ਵੀ ਹਰਿਆਣਾ, ਰਾਜਸਥਾਨ, ਦਿੱਲੀ, ਸਾਰੇ ਸੂਬਿਆਂ ਚੋਂ ਜਾਂਦੇ ਹੈ।
ਹੂੰ। ਹੂੰ। ਜੀ ਜੀ। ਹੂੰ।
ਜਦੋਂ ਉੱਥੇ ਜਾਂਦੇ ਆ, ਉੱਥੇ ਇਮੀਗ੍ਰੇਸ਼ਨ ਸਿਲੈਕਟਿਵ ਹੁੰਦੀ ਹੈ।
ਹੂੰ।
ਉਹ ਪਹਿਲਾਂ ਦੇਖਦੇ ਆ ਕਿ ਤੇਰੀ ਟੈਕਨੀਕਲ ਕੁਆਲੀਫਿਕੇਸ਼ਨ ਕੀ ਹੈ, ਐਜੂਕੇਸ਼ਨ ਕੁਆਲੀਫਿਕੇਸ਼ਨ, ਫਾਈਨੈਂਸ਼ੀਅਲ ਸਟੇਟਸ, ਤੂੰ ਆਪਣੇ ਆਪ ਨੂੰ ਮੇਨਟੇਨ ਕਰਨ ਵਾਸਤੇ ਕਿੰਨੇ ਪੈਸੇ ਜਮ੍ਹਾਂ ਕਰਾ ਰਿਹਾ ਹੈ।
ਹੂੰ ਹੂੰ। ਹੂੰ। ਹੂੰ।
ਇਸ ਕਰਕੇ ਮੈਨੂੰ ਇਹ ਲੱਗਦਾ ਹੈ ਕਿ ਜਿਹੜੀ ਅੰਤਰਰਾਸ਼ਟਰੀ ਇਮੀਗ੍ਰੇਸ਼ਨ ਤੇ ਅੰਤਰਰਾਜੀ ਇਮੀਗ੍ਰੇਸ਼ਨ ਹੈ, ਇਹਨਾਂ ਨੂੰ ਰਲਗੱਡ ਕਰਕੇ ਦੇਖਣਾ ਬਿਲਕੁਲ ਵੀ ਮੁਨਾਸਬ ਨਹੀਂ ਹੈ।
ਹੂੰ।
ਬਹੁਤ ਸਾਰੇ ਬੰਦੇ ਕਹੀ ਜਾਂਦੇ ਕਿ ਸਾਡੇ ਲੋਕ ਵਿਦੇਸ਼ਾਂ ਵਿੱਚ ਰਹਿੰਦੇ ਆ, ਉੱਥੇ ਅਸੀਂ ਭਾਰਤੀ ਹਾਂ।
ਹੂੰ ਹੂੰ। ਹੂੰ ਹੂੰ ਹੂੰ।
ਉੱਥੇ ਆਮ ਤੌਰ ਤੇ ਜਿਹੜਾ ਅੱਜ ਕੱਲ੍ਹ ਨੈਰੇਟਿਵ ਚੱਲਿਆ ਹੋਇਆ ਆਸਟ੍ਰੇਲੀਆ, ਇੰਗਲੈਂਡ, ਅਮਰੀਕਾ, ਕੈਨੇਡਾ ਦੇ ਵਿੱਚ, ਉੱਥੇ ਭਾਰਤੀਆਂ ਨੂੰ ਕਿਹਾ ਜਾਂਦਾ ਤੁਸੀਂ ਬਾਹਰ ਨਿਕਲੋ। ਤੇ ਉੱਥੇ ਭਾਰਤੀਆਂ ਤੋਂ ਕੱਲਾ ਮਤਲਬ ਪੰਜਾਬੀ ਜਾਂ ਗੁਜਰਾਤੀ ਜਾਂ ਯੂਪੀ ਬਿਹਾਰ ਵਾਲਿਆਂ ਤੋਂ ਨਹੀਂ, ਉੱਥੇ ਬਲਕਿ ਜਿਹੜੇ ਪਾਕਿਸਤਾਨ ਵਾਲੇ ਆ, ਕਈ ਵਾਰੀ ਉਹਨਾਂ ਨੂੰ ਵੀ ਭਾਰਤੀਆਂ ਦੇ ਵਿੱਚ ਹੀ ਲੈ ਲਿਆ ਜਾਂਦਾ ਹੈ।
ਹੂੰ। ਹੂੰ ਸੌਰੀ।
ਇਸ ਕਰਕੇ ਮੈਨੂੰ ਇਹ ਲੱਗਦਾ ਕਿ ਦੋਨੇ ਜਿਹੜੇ ਮਸਲੇ ਹੈ, ਦੋਨੇ ਸਮੱਸਿਆਵਾਂ, ਇਹ ਬਿਲਕੁਲ ਅਲੱਗ-ਅਲੱਗ ਹੈ।
ਹੂੰ
ਉੱਥੇ ਜਿਹੜੀ ਐਜੀਟੇਸ਼ਨ ਹੋ ਰਹੀ ਹੈ ਪ੍ਰਵਾਸੀਆਂ ਦੇ ਖਿਲਾਫ, ਉਹਦਾ ਕੇਂਦਰੀ ਧੁਰਾ ਆਰਥਿਕਤਾ ਹੈ ਕਿ ਤੁਸੀਂ ਸਾਡੀਆਂ ਜੌਬ ਖੋਹ ਰਹੇ ਹੋ।
ਹੂੰ ਹੂੰ ਹੂੰ
ਜਿਹੜੀ ਪੰਜਾਬ ਦੇ ਵਿੱਚ ਐਜੀਟੇਸ਼ਨ ਸ਼ੁਰੂ ਹੋਈ ਹੈ, ਇਹਦਾ ਕੇਂਦਰੀ ਧੁਰਾ ਕ੍ਰਾਈਮ ਹੈ ਕਿ ਤੁਸੀਂ ਕ੍ਰਾਈਮ ਨੂੰ ਵਧਾ ਰਹੇ ਹੋ, ਇੱਥੇ ਕਤਲ ਕਰ ਰਹੇ ਹੋ, ਬੱਚਿਆਂ ਨਾਲ ਬਦਫੈਲੀ ਕਰ ਰਹੇ ਹੋ।
ਹੂੰ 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 ਜੀ ਹੂੰ ਹੂੰ
ਇਸ ਕਰਕੇ ਮੈਨੂੰ ਇਹ ਲੱਗਦਾ ਕਿ ਦੋਨੇ ਮਾਮਲੇ ਆ ਜਿਹੜੇ ਉਹ ਬਿਲਕੁਲ ਵੱਖਰੀ ਵੱਖਰੀ ਕਿਸਮ ਦੇ ਆ।
ਅੰਤਰਰਾਜੀ ਇਮੀਗ੍ਰੇਸ਼ਨ ਕਿਵੇਂ ਆਪਾਂ ਦੇਖਾਂਗੇ, ਉਹ ਕਿਵੇਂ ਸੋਲਵ ਹੋ ਸਕਦੀ?
ਦੇਖੋ, ਅੰਤਰਰਾਜੀ ਇਮੀਗ੍ਰੇਸ਼ਨ ਦੇ ਵਿੱਚ ਸਰਕਾਰ ਵੱਲੋਂ ਵੰਡੀ ਤਾਂ ਪਾਈ ਹੋਈ ਹੈ, ਕੋਈ ਦੋ ਰਾਵਾਂ ਨਹੀਂ ਇਹਦੇ ਵਿੱਚ।
ਹੂੰ
ਜੇ ਕੋਈ ਵਿਅਕਤੀ ਪੰਜਾਬ ਦਾ ਆਪਣੇ ਗੁਆਂਢੀ ਸੂਬੇ ਹਿਮਾਚਲ, ਉੱਪਰਲੇ ਪਾਸੇ ਜੰਮੂ ਕਸ਼ਮੀਰ, ਰਾਜਸਥਾਨ ਦੇ ਵਿੱਚ ਜ਼ਮੀਨ ਖਰੀਦਣੀ ਚਾਹੁੰਦਾ ਹੈ, ਤਾਂ ਉਹ ਪੰਜਾਬੀ ਵਿਅਕਤੀ ਨੂੰ ਉੱਥੇ ਜ਼ਮੀਨ ਖਰੀਦਣੀ ਅਲਾਉਡ ਨਹੀਂ ਹੈ, ਜਦੋਂ ਕਿ ਪੰਜਾਬ ਦੇ ਵਿੱਚ ਕਿਸੇ ਵੀ ਸੂਬੇ ਦਾ ਵਿਅਕਤੀ ਆ ਕੇ ਜ਼ਮੀਨ ਖਰੀਦ ਸਕਦਾ ਹੈ।
ਹੂੰ ਹੂੰ ਹੂੰ
ਇਸ ਕਰਕੇ ਜੇ ਸਾਰੇ ਲੋਕਾਂ ਲਈ ਕਾਨੂੰਨ ਬਰਾਬਰ ਹੈ ਤਾਂ ਸਾਰੇ ਲੋਕਾਂ ਨੂੰ ਇੱਕੋ ਜਿਹੀ ਅਪਰਚੂਨਿਟੀ ਦੇਣੀ ਚਾਹੀਦੀ ਹੈ।
ਹੂੰ ਹੂੰ
ਦੂਸਰੀ ਗੱਲ, ਪੰਜਾਬ ਸਰਹੱਦੀ ਸੂਬਾ ਹੈ। ਜਦੋਂ ਪੰਜਾਬ ਦੇ ਵਿੱਚ ਕੋਈ ਇਹੋ ਜਿਹੀ ਗੱਲ ਹੁੰਦੀ ਹੈ ਤਾਂ ਉਸ ਨੂੰ ਖਾਸ ਕਿਸਮ ਦੀ ਕਮਿਊਨਲ ਰੰਗਤ ਦਿੱਤੀ ਜਾਂਦੀ ਹੈ, ਉਸ ਨੂੰ ਨੈਸ਼ਨਲ ਪੱਧਰ ਤੇ ਬਹੁਤ ਬੁਰੇ ਤਰੀਕੇ ਨਾਲ ਉਛਾਲਿਆ ਜਾਂਦਾ ਹੈ।
ਹੂੰ ਹੂੰ
ਇਹੋ ਜਿਹੀਆਂ ਛੋਟੀਆਂ-ਮੋਟੀਆਂ ਘਟਨਾਵਾਂ ਮਹਾਰਾਸ਼ਟਰ ਦੇ ਵਿੱਚ ਵੀ ਹੁੰਦੀਆਂ ਰਹੀਆਂ।
ਹੂੰ
ਜਦੋਂ ਮਹਾਰਾਸ਼ਟਰ ਦੇ ਵਿੱਚੋਂ ਕਿਹਾ ਜਾਂਦਾ ਕਿ ਨਹੀਂ, ਗੁਜਰਾਤ ਦੇ ਵਿੱਚੋਂ ਇੱਕ ਵਾਰੀ ਸਾਰੇ ਇਹ ਕਿਹਾ, ਜਦੋਂ ਉੱਥੇ ਕ੍ਰਾਈਸਿਸ ਵਧਿਆ ਕਿ ਅਸੀਂ ਯੂਪੀ ਬਿਹਾਰ ਦੇ ਜਿਹੜੇ ਮਾਈਗ੍ਰੇਟਰੀ ਲੇਬਰਰ ਹੈ ਉਹਨਾਂ ਨੂੰ ਬਾਹਰ ਕੱਢਾਂਗੇ, ਤਾਂ ਉੱਥੇ ਇਸ ਕਿਸਮ ਦਾ ਕ੍ਰਾਈਸਿਸ ਨਹੀਂ ਬਣਿਆ।
ਹੂੰ ਹੂੰ ਜੀ।
ਜਦੋਂ ਪੰਜਾਬ ਦੇ ਵਿੱਚ ਸਰਹੱਦੀ ਸੂਬਾ ਹੋਣ ਕਰਕੇ ਇਸ ਕਿਸਮ ਦੀ ਗੱਲ ਉੱਠਦੀ ਹੈ ਤਾਂ ਉਸ ਨੂੰ ਕਈ ਵਾਰੀ ਵੱਖਰੀ ਰੰਗਤ ਦੇ ਨਾਲ ਦੇਖਿਆ ਜਾਂਦਾ ਹੈ। ਮੈਨੂੰ ਲੱਗਦਾ ਕਿ ਇਹ ਆਪਣੇ ਆਪ ਦੇ ਵਿੱਚ ਅੰਤਰਰਾਜੀ ਜਿਹੜੀ ਇਮੀਗ੍ਰੇਸ਼ਨ ਹੈ ਉਹਦਾ ਕੋਈ ਐਡਾ ਮਸਲਾ ਨਹੀਂ ਹੈ। ਪੰਜਾਬ ਦੇ ਲੋਕ ਵੀ ਬਾਹਰ ਗਏ ਹੈ, ਪੰਜਾਬ 'ਚ ਬਾਹਰੋਂ ਵੀ ਆਏ ਹੈ।
ਹੂੰ
ਪੰਜਾਬ ਦੇ ਜਿਹੜੇ ਅੱਜ ਪੰਜਾਹ ਪਰਸੈਂਟ ਅਫਸਰ ਹੈ ਉਹ ਬਾਹਰਲੇ ਰਾਜਾਂ ਤੋਂ ਹੈ।
ਹੂੰ
ਇਸੇ ਤਰੀਕੇ ਨਾਲ ਪੰਜਾਬ ਦੇ ਵੀ ਬਾਹਰ ਸਰਵਿਸ ਕਰਦੇ ਹੋਣਗੇ।
ਹੂੰ ਹੂੰ ਜੀ ਬਿਲਕੁਲ।
ਮੈਨੂੰ ਇਹ ਲੱਗਦਾ ਕਿ ਇਹ ਇਸ ਫਾਰਮ ਦੇ ਵਿੱਚ ਨਹੀਂ ਦੇਖਿਆ ਜਾਣਾ ਚਾਹੀਦਾ।
ਖੈਰ, ਇਹ ਪੰਜਾਬ ਦੇ ਰਾਜਨੀਤਿਕ ਲੋਕਾਂ ਵੱਲੋਂ ਇਹ ਮੰਗ ਜ਼ਰੂਰ ਹੁਣ ਉਠਾਈ ਜਾ ਰਹੀ ਹੈ ਕਿ ਉਸ ਪੈਟਰਨ ਤੇ, ਜਿਵੇਂ ਤੁਸੀਂ ਜ਼ਿਕਰ ਕੀਤਾ ਹਿਮਾਚਲ ਪ੍ਰਦੇਸ਼, ਜੰਮੂ ਕਸ਼ਮੀਰ, ਉੱਤਰਾਖੰਡ, ਜਿੱਥੇ ਪੰਜਾਬੀ ਜ਼ਮੀਨ ਨਹੀਂ ਲੈ ਸਕਦਾ, ਪੰਜਾਬ ਦੇ ਵਿੱਚ ਵੀ ਉਹ ਪੈਟਰਨ ਵਿਵਸਥਾ ਦੇ ਵਿੱਚ ਆਏ।
ਦੇਖੋ, ਦੋ ਹੀ ਗੱਲਾਂ ਹੋ ਸਕਦੀਆਂ, ਜਾਂ ਤਾਂ ਇਹ ਹੈ ਕਿ ਤੁਸੀਂ ਸਾਰੇ ਰਾਜਾਂ ਦੇ ਵਿੱਚ ਸਾਰੇ ਲੋਕਾਂ ਨੂੰ ਅਲਾਓ ਕਰੋ ਕਿ ਉਹ ਜ਼ਮੀਨ ਖਰੀਦ ਸਕਣ, ਜਾਂ ਇਹ ਹੈ ਕਿ ਤੁਸੀਂ ਸਾਰੇ ਲੋਕਾਂ ਨੂੰ ਸਾਰੇ ਰਾਜਾਂ ਦੇ ਵਿੱਚ ਬੈਨ ਕਰੋ ਕਿ ਉਹ ਆਪਣੇ ਰਾਜ ਦੇ ਵਿੱਚ ਹੀ ਜ਼ਮੀਨ ਖਰੀਦ ਸਕਦਾ ਹੈ।
ਹੂੰ ਹੂੰ ਹੂੰ
ਜਿਹੜਾ ਮਸਲਾ ਉਹ ਸਿਰਫ ਇੰਨਾ ਨਹੀਂ ਹੈ, ਮਸਲਾ ਇਸ ਤੋਂ ਜ਼ਿਆਦਾ ਕੀ ਹੈ ਕਿ ਬਹੁਤ ਵਾਰੀ ਦੋ ਜਗ੍ਹਾ ਤੇ ਵੋਟਾਂ ਬਣੀਆਂ ਹੋਈਆਂ, ਦੋ ਜਗ੍ਹਾ ਤੇ ਆਧਾਰ ਕਾਰਡ ਬਣੇ ਹੋਏ ਹੈ, ਜਿਹੜੀ ਸਾਡੀ ਪਾਪੂਲੇਸ਼ਨ ਹੈ ਉਹਦਾ ਕੋਈ ਹਿਸਾਬ ਕਿਤਾਬ ਨਹੀਂ ਹੈ, ਕਈ ਵਿਅਕਤੀ ਦੋ ਦੋ ਜਗ੍ਹਾ ਤੇ ਬੈਨੀਫਿਟ ਲੈ ਰਹੇ ਹੈ ਅੰਤਰਰਾਜੀ ਤੌਰ ਤੇ।
ਹੂੰ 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 ਅੰਤਰਰਾਜੀ ਤੌਰ ਤੇ।
ਉਹਦੇ ਨਾਲ ਸਮੱਸਿਆ ਕੀ ਆਉਂਦੀ ਹੈ ਕਿ ਜਿਹੜੀਆਂ ਸਾਨੂੰ ਰਾਸ਼ਟਰੀ ਪੱਧਰ ਦੀਆਂ ਮਤਲਬ ਬਹੁਤ ਸਾਰੀਆਂ ਚੀਜ਼ਾਂ ਮਿਲਦੀਆਂ, ਉਹਨਾਂ ਸਾਰੀਆਂ ਚੀਜ਼ਾਂ ਤੇ ਉਸ ਸੂਬੇ ਨੂੰ ਇੱਕ ਨਿਸ਼ਚਿਤ ਮਾਤਰਾ ਦੇ ਵਿੱਚ ਫੰਡ ਦਿੱਤਾ ਜਾਂਦਾ ਹੈ।
ਹੂੰ
ਜੇ ਉਹ ਫੰਡ ਕਿਸੇ ਦੂਜੇ ਰਾਜ ਤੋਂ ਆਏ ਹੋਏ ਵਿਅਕਤੀਆਂ ਦੇ ਕੋਲੇ ਸਾਰਾ ਚਲਾ ਜਾਊਗਾ ਤਾਂ ਉਸ ਰਾਜ ਦੇ ਵਿਕਾਸ ਦੇ ਉੱਪਰ ਉਸ ਦਾ ਅਸਰ ਪਊਗਾ। ਜਦੋਂ ਬਿਹਾਰ ਨੂੰ, ਯੂਪੀ ਨੂੰ ਜਾਂ ਕਿਸੇ ਵੀ ਹੋਰ ਰਾਜ ਨੂੰ ਫੰਡ ਦਿੱਤਾ ਜਾਂਦਾ ਹੈ ਤਾਂ ਉਹ ਉਸ ਰਾਜ ਦੇ ਹਿਸਾਬ ਨਾਲ ਹੀ ਉਹਨਾਂ ਕੋਲੇ ਜਾਂਦਾ ਹੈ। ਫਰਜ਼ ਕਰ ਲਓ ਪੰਜਾਬ ਦਾ ਜਿਹੜਾ ਐਜੂਕੇਸ਼ਨ ਦਾ ਬਜਟ ਹੈ, ਐਜੂਕੇਸ਼ਨ ਦੇ ਬਜਟ ਦੇ ਵਿੱਚ ਜੇ ਸਾਡੇ ਕੋਲੇ ਬਾਹਲੀ ਰਾਜ ਤੋਂ ਆਏ ਆ ਤਾਂ ਸਾਡੇ ਕੋਲੇ ਡਾਟਾ ਹੋਣਾ ਚਾਹੀਦਾ ਕਿ ਅੱਜ ਪੰਜਾਬ ਦੇ ਵਿੱਚ ਪੰਜਾਹ ਹਜ਼ਾਰ ਜਾਂ ਪੰਜਾਹ ਲੱਖ ਸੌਰੀ ਜਿਹੜੇ ਮਾਈਗ੍ਰੇਟਰੀ ਬੰਦੇ ਆ ਜਾਂ ਪ੍ਰਵਾਸੀ ਬੰਦੇ ਆ ਉਹ ਰਹਿ ਰਹੇ ਆ, ਤਾਂ ਇਹਦਾ ਮਤਲਬ ਇਹ ਹੋਇਆ ਕਿ ਜਿਹੜੇ ਪੰਜਾਹ ਲੱਖ ਬੰਦੇ ਰਹਿ ਰਹੇ ਆ ਉਹਨਾਂ ਦੇ ਮੁਤੱਲਕ ਜਿਹੜਾ ਫੰਡ ਉਸ ਰਾਜ ਵਿੱਚ ਜਾਣਾ ਸੀ ਉਹ ਇਸ ਰਾਜ ਨੂੰ ਦੇਣਾ ਚਾਹੀਦਾ ਤਾਂ ਕਿ ਉਹ ਸਿੱਖਿਆ ਇੱਥੇ ਲੈ ਰਹੇ ਆ, ਸਿਹਤ ਦੀ ਸਹੂਲਤ ਇੱਥੇ ਲੈ ਰਹੇ ਆ। ਤਾਂ ਉਹਦੇ ਨਾਲ ਥੋੜਾ ਜਿਹਾ ਮੈਨੂੰ ਇਹ ਲੱਗਦਾ ਕਿ ਇਸ ਕਿਸਮ ਦਾ ਜ਼ਰੂਰ ਸਾਡੇ ਕੋਲ ਡਾਟਾ ਹੋਣਾ ਚਾਹੀਦਾ ਹੈ। ਅੱਜ ਦੀ ਡੇਟ ਤੱਕ ਸਾਡੇ ਕੋਲ ਡਾਟੇ ਦੀ ਅਣਹੋਂਦ ਹੈ, ਸਾਨੂੰ ਇਹੀ ਨਹੀਂ ਪਤਾ ਕਿ ਕਿਹੜੇ ਲੋਕ ਕਿੰਨੇ ਕਿੱਥੇ ਰਹਿ ਰਹੇ ਹੈ, ਸਾਡੇ ਕੋਲੇ ਡਾਟਾ ਹੀ ਕੋਈ ਨਹੀਂ। ਕੱਲ ਇੱਕ ਮੈਂ ਪ੍ਰਵਾਸੀ ਮਜ਼ਦੂਰ ਨੂੰ ਬੋਲਦੇ ਸੁਣਿਆ, ਉਹ ਇਹ ਕਹਿ ਰਿਹਾ ਸੀ ਕਿ ਬਹੁਤ ਸਾਰਾ ਨੁਕਸ ਦੋਨੇ ਪਾਸੇ ਹੀ ਹੈ, ਸਾਡੇ ਵੀ ਕੁਝ ਲੋਕ ਆ ਕੇ ਇੱਥੇ ਇਸ ਕਿਸਮ ਦੀਆਂ ਹਰਕਤਾਂ ਕਰਦੇ ਆ, ਉਹ ਕਹਿੰਦੇ ਜਿਹਦੇ ਨਾਲ ਪੂਰਾ ਭਾਈਚਾਰਾ ਬਦਨਾਮ ਹੁੰਦਾ ਹੈ। ਤੇ ਇਦਾਂ ਦੇ ਲੋਕ ਆ ਜਿਹੜੇ ਉਹ ਹਰ ਭਾਈਚਾਰੇ ਦੇ ਵਿੱਚ ਹੁੰਦੇ ਆ, ਉਹ ਪੰਜਾਬੀ ਭਾਈਚਾਰੇ 'ਚ ਵੀ ਹੈਗੇ ਆ, ਉਹ ਗੁਜਰਾਤੀ ਭਾਈਚਾਰੇ 'ਚ ਵੀ ਹੈਗੇ ਆ, ਬਿਹਾਰੀ ਤੇ ਯੂਪੀ ਦੇ ਭਾਈਚਾਰੇ ਦੇ ਵਿੱਚ ਵੀ ਇਦਾਂ ਦੇ ਬੰਦੇ ਹੈਗੇ ਆ। ਕਿਉਂਕਿ ਜਿਹੜਾ ਕ੍ਰਿਮੀਨਲ ਹੁੰਦਾ ਉਹ ਕਿਸੇ ਵਿਸ਼ੇਸ਼ ਭਾਈਚਾਰੇ ਦਾ ਬੰਦਾ ਨਹੀਂ ਹੁੰਦਾ, ਉਹ ਸਾਰਿਆਂ ਲਈ ਕ੍ਰਿਮੀਨਲ ਹੁੰਦਾ।
ਬਿਲਕੁਲ।
ਤੇ ਜਿਹੜਾ ਪੰਜਾਬ ਹੈ, ਪੰਜਾਬ ਬਾਰੇ ਤਾਂ ਅਸੀਂ ਜਾਣਦੇ ਹਾਂ ਕਿ ਸਾਡੇ ਤਾਂ ਗੁਰੂ ਸਾਹਿਬਾਨ ਵੀ ਬਹੁਤ ਸਾਰੇ ਬਾਹਰੋਂ ਆਏ ਸੀ। ਸਾਡੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਜਿਹੜੀ ਬਾਣੀ ਦਰਜ ਹੈ ਉਸ ਦੇ ਵਿੱਚ ਵੀ ਉਹਨਾਂ ਵਿਅਕਤੀਆਂ ਦੀ ਦਰਜ ਹੈ ਜਿਹੜੇ ਦੂਜੇ ਸੂਬਿਆਂ ਦੇ ਸੀ। ਸਾਡੇ ਜਿਹੜੇ ਪੰਜ ਪਿਆਰੇ ਸਾਜੇ ਗਏ ਸੀ ਉਸ ਦੇ ਵਿੱਚ ਵੀ ਉਹ ਵਿਅਕਤੀ ਹੈ ਜਿਹੜੇ ਕਈ ਪੰਜਾਬ ਤੋਂ ਬਾਹਰ ਦੇ ਸੂਬਿਆਂ ਦੇ ਸੀ। ਪਰ ਨਾਲ ਹੀ ਨਾਲ ਇਹ ਵੀ ਜ਼ਰੂਰੀ ਹੈ ਕਿ ਸਾਨੂੰ ਆਪਣੀ ਰਹਿਤ ਦੇ ਉੱਪਰ, ਸਾਨੂੰ ਇੱਕ ਕਾਨੂੰਨ ਦੇ ਮੁਤਾਬਕ ਰਹਿਣ ਲਈ ਜਿਹੜੀਆਂ ਸ਼ਰਤਾਂ ਦੀ ਪੂਰਤੀ ਕਰਨੀ ਹੈ ਉਹਦੇ ਅਨੁਸਾਰ, ਤੇ ਪੰਜਾਬ ਦੇ ਵਿੱਚ ਕ੍ਰਾਈਮ ਜਾਂ ਉਸ ਕਿਸਮ ਦੀਆਂ ਚੀਜ਼ਾਂ ਨਾ ਫੈਲਾਈਆਂ ਜਾਣ ਜਿਹੜੀਆਂ ਸੁਸਾਇਟੀ ਨੂੰ ਗੰਧਲਾ ਕਰਨ, ਇਹਨਾਂ ਵੱਲ ਧਿਆਨ ਦੇਣਾ ਚਾਹੀਦਾ ਹੈ। ਨਹੀਂ ਤਾਂ ਜਿਹੜਾ ਆਮ ਲੋਕ ਜਦੋਂ ਫੈਸਲਾ ਕਰਦਾ ਹੈ ਉਹ ਹਮੇਸ਼ਾ ਹੀ ਕਾਨੂੰਨ ਨੂੰ ਕਈ ਵਾਰੀ ਆਪਣੇ ਹੱਥ 'ਚ ਲੈ ਲੈਂਦਾ ਹੈ ਤੇ ਫਿਰ ਉਹ ਕੰਟਰੋਲ ਕਰਨਾ ਔਖਾ ਹੋ ਜਾਂਦਾ ਹੈ। ਜਿਵੇਂ ਦਿੱਲੀ ਦੇ ਵਿੱਚ ਕਾਨੂੰਨ ਨੂੰ ਹੱਥ 'ਚ ਲੈ ਕੇ ਪੈਂਤੀ ਸੌ ਜਿਹੜੇ ਵਿਅਕਤੀ ਸੀ ਉਹਨਾਂ ਦਾ ਕਤਲ ਕਰ ਦਿੱਤਾ ਗਿਆ। ਇਸ ਕਰਕੇ ਜਿਹੜੀ ਮੌਬ ਹੁੰਦੀ ਹੈ, ਜਦੋਂ ਮੌਬ ਉੱਠਦੀ ਹੈ ਤਾਂ ਬਹੁਤੀ ਵਾਰੀ ਉਹ ਫਿਰ ਕੰਟਰੋਲ 'ਚ ਨਹੀਂ ਰਹਿੰਦੀ, ਨਾ ਹੀ ਇਹ ਪਤਾ ਲੱਗਦਾ ਕਿ ਉਹ ਕਿਹਦੇ ਵੱਲੋਂ ਉਹਨੂੰ ਇਸ਼ਾਰਾ ਕੀਤਾ ਗਿਆ, ਤਾਂ ਹਾਲਾਤ ਹੋਰ ਦੇ ਹੋਰ ਬਣ ਜਾਂਦੇ ਆ।
ਹੂੰ ਹੂੰ ਕਹਿਣ ਦਾ ਭਾਵ ਕਿ ਜੇਕਰ ਆਪਾਂ ਨੂੰ ਘੋਖੀਏ ਤਾਂ ਕੇਂਦਰ ਸਰਕਾਰ ਦੀ ਵੀ ਕੁਝ ਫਰਜ਼ ਸਾਹਮਣੇ ਆਉਂਦੇ ਆ ਕਿ ਕਿਵੇਂ ਇਸ ਮਾਮਲੇ ਨੂੰ ਨਜਿੱਠਿਆ ਜਾਵੇ, ਤੇ ਖਾਸ ਕਰਕੇ ਪੰਜਾਬ ਸਰਕਾਰ ਕਿਵੇਂ ਸਟੈਂਡ ਰੱਖੇ ਇਸ ਮਾਮਲੇ ਦੇ ਵਿੱਚ, ਕੀ ਉਹ ਆਪਣੇ ਲੋਕਾਂ ਲਈ ਖੜੇਗੀ?
ਦੇਖੋ, ਆਪਣੇ ਲੋਕ ਜਦੋਂ ਕਹਿੰਦੇ ਆ ਆਪਾਂ, ਇਹ ਕਈ ਵਾਰੀ ਗੱਲ ਹੈ ਜਿਹੜੀ ਬਹੁਤ ਹੋਰ ਤਰੀਕੇ ਨਾਲ ਲਈ ਜਾਂਦੀ ਹੈ, ਕਿਉਂਕਿ ਅੱਜ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਉਹਦੇ ਵਿੱਚ ਜਿਹੜੇ ਉਹਨਾਂ ਦੇ ਸੰਚਾਲਕ ਹੈ ਉਹ ਬਾਹਰੇ ਸਾਰੇ ਪੰਜਾਬ ਤੋਂ ਤਕਰੀਬਨ ਬਾਹਰ ਹੀ ਹੈ, ਜਿਹੜੇ ਹਾਇਰ ਪੋਜੀਸ਼ਨਸ ਤੇ ਬੈਠੇ ਹੈ। ਅਸੀਂ ਉਹਨਾਂ ਨੂੰ ਵੀ ਆਪਣੇ ਲੋਕ ਹੀ ਮੰਨਦੇ ਹਾਂ ਜਦੋਂ ਉਹ ਸਾਡੇ ਟੇਢੇ ਢੰਗ ਨਾਲ ਸਰਕਾਰ ਨੂੰ ਚਲਾ ਰਹੇ ਹੈ, ਬਿਲਕੁਲ।
ਸਾਡੇ ਸ਼ਾਸਕ ਨੇ ਉਹ ਤਾਂ।
ਦੂਜੇ ਨੰਬਰ ਤੇ ਜਿੱਥੋਂ ਤੱਕ ਆਪਾਂ ਗੱਲ ਕਰਦੇ ਆ ਕਿ ਕੀ ਕੇਂਦਰ ਨੂੰ ਆਪਣਾ ਰੋਲ ਪਲੇ ਕਰਨਾ ਚਾਹੀਦਾ ਹੈ, ਕੇਂਦਰ ਵੱਲੋਂ ਸੁਰੱਖਿਆ ਦਸਤੇ ਹੈ ਜਿਹੜੇ ਹੁਸ਼ਿਆਰਪੁਰ ਦੇ ਵਿੱਚ ਜਿੱਥੇ ਇਹ ਘਟਨਾ ਹੋਈ ਉੱਥੇ ਲਗਾਏ ਗਏ ਹੈ ਤਾਂ ਕਿ ਹਾਲਾਤ ਖਰਾਬ ਨਾ ਹੋਣ। ਤੇ ਨਾਲ ਹੀ ਨਾਲ ਜਿਹੜੇ ਸਾਡੇ ਇੱਥੋਂ ਦੇ ਸਿਆਣੇ ਬੰਦੇ ਹੈ ਉਹ ਇਹ ਕਹਿ ਰਹੇ ਹੈ, ਇਸ ਗੱਲ ਦੇ ਵਿੱਚ ਕੋਈ ਦੋ ਰਾਵਾਂ ਨਹੀਂ ਹੈ ਕਿ ਸਾਡੇ ਹਿਸਾਬ ਕਿਤਾਬ ਰਾਜ ਸਰਕਾਰ ਵੱਲੋਂ ਨਹੀਂ ਰੱਖਿਆ ਗਿਆ। ਜਦੋਂ ਅਸੀਂ ਕਿਸੇ ਵਿਅਕਤੀ ਨੂੰ ਬਿਜਲੀ ਦਾ ਕਨੈਕਸ਼ਨ ਦਿੰਨੇ ਆ, ਜਦੋਂ ਕਿਸੇ ਵਿਅਕਤੀ ਨੂੰ ਅਸੀਂ ਸਹੂਲਤਾਂ ਦਿੰਨੇ ਆ, ਤਾਂ ਘੱਟੋ ਘੱਟ ਇਸ ਗੱਲ ਦਾ ਜ਼ਰੂਰ ਖਿਆਲ ਰੱਖਿਆ ਜਾਵੇ ਕਿ ਕੀ ਉਹ ਵਿਅਕਤੀ ਕਾਨੂੰਨਨ ਤੌਰ ਤੇ ਉਹਨਾਂ ਸਾਰੀਆਂ ਚੀਜ਼ਾਂ ਲਈ ਆਪਣੀਆਂ ਯੋਗਤਾਵਾਂ ਪੂਰੀਆਂ ਕਰਦਾ, ਉਹਦਾ ਰਿਕਾਰਡ ਕਿਹੋ ਜਿਹਾ, ਕਿਤੇ ਉਹ ਇਹ ਤਾਂ ਨਹੀਂ ਕਿ ਪਿੱਛੋਂ ਕੋਈ ਕਤਲ ਕਰਕੇ ਮਾਰ ਧਾਰ ਕਰਕੇ ਆਇਆ ਹੋਇਆ, ਮੁੜ ਕੇ ਇੱਥੇ ਕੋਈ ਵਾਰਦਾਤ ਕਰਕੇ ਫਿਰ ਉਹ ਵਾਪਸ ਉੱਥੇ ਚਲਾ ਜਾਵੇ। ਇਸ ਸਾਰੇ ਦਾ ਨਾ ਤਾਂ ਯੂਪੀ ਬਿਹਾਰ ਦੀ ਜਨਤਾ ਨੂੰ ਖਮਿਆਜਾ ਭੁਗਤਣਾ ਪਵੇ, ਨਾ ਪੰਜਾਬ ਦੇ ਲੋਕਾਂ ਨੂੰ ਖਮਿਆਜਾ ਭੁਗਤਣਾ ਪਵੇ। ਇਸ ਕਰਕੇ ਜੇ ਕ੍ਰਾਈਮ ਹੋ ਰਹੇ ਹੈ, ਇਸ ਕਿਸਮ ਦੀ ਗੱਲ ਹੋ ਰਹੀ ਹੈ, ਤਾਂ ਤਾਂ ਹੀ ਇਹ ਸਾਰੀ ਗੱਲ ਉੱਠੀ ਹੈ। ਇਹ ਇੱਕ ਜਿਹੜਾ ਇਮੀਡੀਏਟ ਕ੍ਰਾਈਮ ਹੋਇਆ, ਬੱਚੇ ਦਾ ਮਰਡਰ ਹੋਇਆ, ਇਹ ਤਾਂ ਇੱਕ ਘਟਨਾ ਹੋ ਗਈ। ਇਸ ਤੋਂ ਪਹਿਲਾਂ ਬਹੁਤ ਸਾਰੀਆਂ ਥਾਵਾਂ ਤੇ ਇਹ ਘਟਨਾਵਾਂ ਹੁੰਦੀਆਂ ਰਹੀਆਂ। ਆਮ ਤੌਰ ਤੇ ਦੇਖਿਆ ਗਿਆ ਹੈ ਕਿ ਰੇਹੜੀਆਂ ਲਾਉਣ ਨੂੰ ਲੈ ਕੇ ਖਿੱਚੋਤਾਣ ਹੁੰਦੀ ਰਹੀ ਹੈ ਔਰ ਬਹੁਤ ਸਾਰੀਆਂ ਥਾਵਾਂ ਤੇ ਇਹ ਗੱਲ ਲੜਾਈ ਤੱਕ ਵੀ ਪਹੁੰਚੀ ਹੈ। ਇਹ ਸਾਰੇ ਮਸਲੇ ਆ ਜਿਹੜੇ ਸਮਾਜ ਦੇ ਵਿੱਚ ਪਏ ਸੀ, ਉਹਨੂੰ ਥੋੜੀ ਜਿਹੀ ਹਵਾ ਮਿਲਣ ਦੀ ਲੋੜ ਸੀ ਤੇ ਉਹ ਵੱਡੇ ਪੱਧਰ ਤੇ ਭੜਕ ਕੇ ਹਾਲਾਤ ਅੱਜ ਜਿਹੜੇ ਸਾਡੇ ਸਾਹਮਣੇ ਇਹੋ ਜਿਹੇ ਬਣੇ ਹੋਏ ਆ।
ਖੈਰ, ਲੋੜ ਹੈ ਕਿ ਪੰਜਾਬ ਇਸ ਸਾਰੇ ਮਾਮਲੇ ਦੇ ਵਿੱਚ ਸੰਭਲ ਕੇ ਕਦਮ ਪੁੱਟੇ। ਖੈਰ, ਅੱਜ ਦਾ ਇਹ ਜਿਹੜਾ ਵਿਸ਼ਲੇਸ਼ਣ ਸੀ, ਕਹਿਣ ਦਾ ਭਾਵ ਕਿ ਪ੍ਰਵਾਸ ਦੇ ਇਰਦ ਗਿਰਦ, ਪ੍ਰਵਾਸੀਆਂ ਦੇ ਮਾਮਲੇ ਦੇ ਇਰਦ ਗਿਰਦ ਕਿੱਥੇ ਖੜਾ ਹੈ ਪੰਜਾਬ ਤੇ ਕਿੱਥੇ ਖੜੀ ਹੈ ਕੇਂਦਰ ਸਰਕਾਰ, ਕਿੱਥੇ ਨੇ ਪੰਜਾਬ ਦੇ ਲੋਕ। ਖੈਰ, ਬੜੀ ਵਿਸਤਾਰ ਨਾਲ ਜਿਹੜਾ ਸਾਂਝਾ ਕੀਤਾ। ਦਰਸ਼ਕਾਂ ਸੁਨੇਹੇ ਇੱਕ ਵਾਰ ਫਿਰ ਦੱਸ ਦਈਏ ਕਿ ਪ੍ਰੋਫੈਸਰ ਡਾਕਟਰ ਸਤਨਾਮ ਸਿੰਘ ਸੰਧੂ ਜੀ ਸਾਡੇ ਨਾਲ ਜੁੜੇ ਸਨ। ਸੋ ਸੰਧੂ ਸਾਹਿਬ, ਚੈਨਲ ਲਈ ਵਕਤ ਦਿੱਤਾ, ਤੁਹਾਡਾ ਧੰਨਵਾਦ।
ਹਾਂ, ਧੰਨਵਾਦ ਜੀ।
E-mission Punjabi.